ਪ੍ਰੋਟੀਨ ਸੋਰਸਿਸ ਦੀ ਡਿਮਾਂਡ ਕਰਦੀ ਆ, ਉਹ ਸਾਡੀ ਚੋਇਸ ਆ, ਅਸੀਂ ਉਹਨੂੰ ਵੈਜ ਤੋਂ ਦੇਣਾ, ਉਹਨੂੰ Non-Veg ਤੋਂ ਦੇਣਾ, ਉਹਨੂੰ ਹਰੀਆਂ ਸਬਜ਼ੀਆਂ ਤੋਂ ਦੇਣਾ ਜਾਂ ਉਹਨੂੰ ਕਿਸੇ ਹੋਰ ਫੂਡ ਤੋਂ ਦੇਣਾ। ਮਸਲ ਸਾਡੀ ਬਾਡੀ ਨੂੰ ਸੰਭਾਲਣ ਲਈ ਆ। ਜਿਵੇਂ ਕਿ ਇੱਕ ਬਿਲਡਿੰਗ ਨੂੰ ਸਰੀਆ ਆ, ਉਹ ਸਰੀਏ ਦੇ ਉੱਪਰ ਜਿਹੜਾ ਇੱਕ ਸੀਮੈਂਟ ਲੱਗਿਆ ਹੋਇਆ, ਉਹ ਮਸਲ ਆ। ਜਿਹੜਾ ਸਰੀਆ ਹੈ ਉਹ ਸਾਡੀਆਂ ਹੱਡੀਆਂ। ਮਸਲ ਸਾਡੀਆਂ ਹੱਡੀਆਂ ਨੂੰ ਸਾਂਭਣ ਲਈ ਆ। ਉਹ ਅਸੀਂ ਐਜ਼ ਏ ਪ੍ਰੋਫੈਸ਼ਨ ਉਹਨੂੰ ਲੈ ਲਿਆ। ਅਸੀਂ ਬਾਡੀ ਬਿਲਡਿੰਗ ਕਰਦੇ ਹਾਂ, ਉਹਦੇ ਲਈ ਅਸੀਂ ਓਵਰ ਪ੍ਰੋਟੀਨ ਖਾਂਦੇ, ਓਵਰ ਐਕਸਰਸਾਈਜ਼ ਲਾਉਂਦੇ, ਓਵਰ ਅਸੀਂ ਡਾਈਟ ਖਾਂਦੇ, ਫਿਰ ਉਹ ਮਸਲ ਉਹ ਹੀ ਡਿਵੈਲਪ ਹੋ ਜਾਂਦੇ। ਮੈਂ ਬਾਡੀ ਨੂੰ ਬਣਾਉਣ ਲਈ vegetarian ਫੂਡ ਤੇ ਆਉਣਾ ਹੈ, ਤਾਂ ਮੈਂ ਫੂਡ ਖਾਣ ਦੇ ਨਾਲ ਨਾਲ vegetarian ਦੇ ਵਿੱਚ ਕਿ ਮੈਂ ਸਿਰਫ ਇਸੇ 'ਚ ਹੀ ਰਹਿਣਾ ਹੈ। ਮੈਂ ਉਹਨੂੰ ਇੱਕ ਇਹ ਮੰਨ ਲਿਆ ਕਿ ਜੇ ਮੈਂ ਕਿਸੇ ਇਨਸਾਨ ਜੀਵ ਨੂੰ ਮਾਰ ਕੇ ਆਪਣਾ ਮਾਸ ਵਧਾਊਂਗਾ, ਕੀ ਮੇਰਾ ਅੰਦਰ ਕੀ ਕਹੂਗਾ ਉਹਨੂੰ? ਉਹ ਮੇਰੀ ਆਪਣੀ ਭਾਵਨਾ ਆ, ਜਿਹੜੇ ਖਾਂਦੇ ਉਹਨਾਂ ਦੀ ਆਪਣੀ ਸੋਚ ਆ।
ਬਿਲਕੁਲ।
ਅਸੀਂ ਕਿਸੇ ਦੀ ਸੋਚ ਨੂੰ ਨਹੀਂ ਚੇਂਜ ਕਰ ਸਕਦੇ। ਦੂਸਰੀ ਗੱਲ, ਇਹ ਵੈਜ ਖਾਣਾ, Non-Veg ਖਾਣਾ ਅਲੱਗ ਚੀਜ਼ਾਂ, ਉਸ ਤੋਂ ਪਹਿਲਾਂ ਤੁਹਾਨੂੰ ਇਨਸਾਨ ਬਣਨਾ ਪੈਣਾ। ਮੇਰੇ ਅੰਦਰ ਉਹਦੇ ਨਾਲ ਨਾਲ ਇਨਸਾਨੀਅਤ ਵੀ ਜਾਗੀ।
ਬਿਲਕੁਲ।
ਇੱਕ ਪਾਣੀ ਦਰਿਆ ਦਾ ਹੁੰਦਾ, ਇੱਕ ਛੱਪੜ ਦਾ ਹੁੰਦਾ।
ਬਿਲਕੁਲ।
ਜਿਹੜਾ ਛੱਪੜ ਦਾ ਪਾਣੀ ਆਪਣੇ ਆਪ 'ਚ ਵੀ ਉਹ ਪਾਣੀ ਆ, ਉੱਪਰ ਉਹਦਾ ਘੇਰਾ ਛੋਟਾ ਆ, ਪਿੰਡ ਤੋਂ ਬਾਹਰ ਨਹੀਂ ਜਾਂਦਾ, ਗੰਦਾ ਹੀ ਰਹਿੰਦਾ ਆ, ਪਰ ਹੈ ਪਾਣੀ ਆ। ਇੱਕ ਪਾਣੀ ਦਰਿਆ ਦਾ ਆ, ਉਹ ਚੱਲਦਾ ਆ ਹਮੇਸ਼ਾ, ਉਹਦੇ ਵਿੱਚ ਕੁਛ ਨਾ ਕੁਛ ਔਕੜਾਂ ਆਉਂਦੀਆਂ, ਘਟਦਾ ਵੱਧਦਾ। ਅਸੀਂ ਦਰਿਆ ਆਪਣੇ ਆਲੇ ਦੁਆਲੇ ਦੇਖੀਏ, ਲੁਧਿਆਣੇ ਲਾਗੇ ਸਤਲੁਜ ਦਰਿਆ, ਇੱਧਰ ਗੋਇੰਦਵਾਲ ਸਾਹਿਬ ਜਾਂਦੇ ਆ, ਦਰਿਆ ਹੈਗਾ ਬਿਆਸਾ, ਉਹ ਕਦੀ ਬੰਦ ਨਹੀਂ ਹੋਏ। ਮੇਰੀ ਹੋਸ਼ ਨਹੀਂ ਬੰਦ, ਚੱਲਦੇ ਰਹਿੰਦੇ, ਥੋੜਾ ਚੱਲਣ ਜ਼ਿਆਦਾ ਚੱਲਣ।
ਬਿਲਕੁਲ, ਵਗਦੇ ਹੀ ਰਹਿੰਦੇ ਆ।
ਹੁਣ ਉਹਦੇ ਵਿੱਚ ਚੰਗੀਆਂ ਮਾੜੀਆਂ ਚੀਜ਼ਾਂ ਵੀ ਆਉਂਦੀਆਂ, ਉਤਾਰ ਚੜ੍ਹਾਅ ਵੀ ਆਉਂਦੇ, ਪਰ ਉਹ ਦਰਿਆ ਜਾ ਕੇ ਮਿਲਦਾ ਸਮੁੰਦਰ 'ਚ। ਮੈਂ ਉਹ ਦਰਿਆ ਬਣਨਾ ਚਾਹੁੰਦਾ ਵੀ ਮੈਂ ਹਮੇਸ਼ਾ ਚੱਲਾਂ, ਘੱਟ ਚੱਲਾਂ, ਵੱਧ ਚੱਲਾਂ। ਮੈਂ ਅੱਜ ਵੀ ਜੇ ਦੇਖਦਾ ਕਿ ਮੈਂ ਅੱਜ ਵੀ ਪੂਰਾ ਨਹੀਂ ਹੈਗਾ। ਹੋਰ ਨਹੀਂ ਕੁਛ, ਮੈਂ ਆਪਣੇ ਪਿੰਡ ਦੇ ਜਿਹੜੇ ਮੁੰਡੇ ਆ ਉਹਨਾਂ ਨੂੰ ਤਾਂ ਇੱਕ ਕੁਛ ਬਣ ਕੇ ਦਿਖਾਵਾਂ, ਉਹ ਤਾਂ ਮੇਰੇ ਵਰਗੇ ਬਣ ਜਾਣ 5, 7, 10 ਮੁੰਡੇ, ਬਾਕੀ ਵੱਡਾ ਬਣਨਾ, ਸ਼ਹਿਰ ਦੇ ਮੁੰਡੇ ਬਣਨ, ਪੰਜਾਬ ਦੇ ਮੁੰਡੇ ਬਣਨ, ਉਹ ਪਰਮਾਤਮਾ ਦਾ ਹੁਕਮ।
ਸਤਿ ਸ਼੍ਰੀ ਅਕਾਲ ਜੀ, ਔਨ ਪੁਆਇੰਟ ਵੇਖ ਰਹੇ ਸਾਰੇ ਦੋਸਤਾਂ ਦਾ ਸਵਾਗਤ, ਜੀ ਆਇਆਂ ਨੂੰ। ਗੱਲਬਾਤ ਕਰਾਂਗੇ ਅੱਜ ਆਪਾਂ ਸਿਹਤ ਨਾਲ ਰਿਲੇਟਡ, ਸਿਹਤ ਖਾਸ ਕਰਕੇ ਬਾਡੀ, ਜਿਹੜੇ ਨੌਜਵਾਨ ਦੋਸਤਾਂ ਨੂੰ, ਮੁੰਡੇ ਕੁੜੀਆਂ ਨੂੰ ਬਾਡੀ ਬਣਾਉਣ ਦਾ ਸ਼ੌਕ ਆ, ਔਰ ਸ਼ੌਂਕ ਵੀ ਇਸ ਕਦਰ ਆ ਕਿ ਉਹ ਜੋ ਦਿਲ ਕਰਦਾ ਉਹ ਖਾਣ ਨੂੰ ਤਿਆਰ ਨੇ, ਜਾਂ ਜੋ ਉਹਨਾਂ ਨੂੰ ਗਾਈਡ ਕਰ ਦਿੱਤਾ ਜਾਂਦਾ, ਗਾਈਡ ਵੱਲੋਂ ਕਹਿ ਦਿੱਤਾ ਜਾਂਦਾ ਵੀ ਆਹ ਖਾਓ ਤੁਹਾਡੇ ਮਸਲਜ਼ ਬਣਨਗੇ। ਪਰ ਜਿਹੜੇ ਨੌਜਵਾਨ ਸਾਡੇ ਨਾਲ ਨੇ, ਇਹਨਾਂ ਨੇ ਕਦੇ Non-Veg ਖਾਧਾ ਵੀ ਨਹੀਂ, vegetarian ਸ਼ਾਕਾਹਾਰੀ Body Builder ਨੇ, ਸੋਚ ਸਕਦੇ ਹੋ। ਔਰ ਖਾਸ ਕਰਕੇ ਇੰਡੀਆ ਦੇ ਪ੍ਰੈਜ਼ੀਡੈਂਟ ਨੇ, ਬਹੁਤ ਸਾਰੀਆਂ ਅਚੀਵਮੈਂਟਸ ਨੇ। ਮੇਰੇ ਕੋਲ ਉਹਨਾਂ ਸ਼ਬਦ ਹੈ ਨਹੀਂ ਵੀ ਮੈਂ ਕੱਲਾ ਕੱਲਾ ਇਹਨਾਂ ਦਾ ਗਿਣਾਵਾਂ, ਆਪਾਂ ਇਹਨਾਂ ਦੀ ਜ਼ੁਬਾਨੀ ਸੁਣਾਂਗੇ। harminderdullo ਜੀ, ਸਤਿ ਸ਼੍ਰੀ ਅਕਾਲ ਭਾਜੀ, ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ ਜੀ।
ਮੈਨੂੰ ਬੜੀ ਹੈਰਾਨੀ ਜਿਹੀ ਹੋਈ ਸੁਣ ਕੇ ਵੀ ਸ਼ਾਕਾਹਾਰੀ Body Builder.
ਜੀ, vegetarian body building ਕਰਨੀ ਜਾਂ vegetarian body ਬਣਾਉਣੀ ਥੋੜ੍ਹੀ ਜਿਹੀ ਮੁਸ਼ਕਲ ਆ, ਪਰ ਇੰਨੀ ਉਹ ਨਹੀਂ ਹੈਗੀ ਕਿ ਤੁਸੀਂ ਨਾਮੁਮਕਿਨ ਨਹੀਂ ਹੈਗੀ, ਉਹਨੂੰ ਕਰ ਸਕਦੇ ਆ। ਬਾਡੀ ਸਾਡੀ ਸਿਰਫ ਤੇ ਸਿਰਫ ਪ੍ਰੋਟੀਨ ਸੋਰਸਿਸ ਦੀ ਡਿਮਾਂਡ ਕਰਦੀ ਆ। ਫੋਰ ਐਗਜ਼ਾਮਪਲ, ਇੱਕ ਕਾਰ ਆ, ਇੱਕ ਵਹੀਕਲ ਆ, ਉਹਨੂੰ ਚੱਲਣ ਲਈ ਫਿਊਲ ਚਾਹੀਦਾ। ਉਹਨੂੰ ਚਾਹੇ ਕਿਸੇ ਵੀ ਪੰਪ ਤੋਂ ਪਾ ਦਿਓ, ਚਾਹੇ ਨਾਲ ਦੀ ਗੱਡੀ ਖੜੀ ਚੋਂ ਪਾ ਦਿਓ, ਉਹਨੇ ਚੱਲਣ ਲਈ ਤੇਲ ਲੈਣਾ, ਜਾਂ ਡੀਜ਼ਲ ਦੀ ਡਿਮਾਂਡ ਜਾਂ ਪੈਟਰੋਲ ਦੀ ਡਿਮਾਂਡ। ਸੇਮ ਸਾਡੀ ਬਾਡੀ ਪ੍ਰੋਟੀਨ ਸੋਰਸਿਸ ਦੀ ਡਿਮਾਂਡ ਕਰਦੀ ਆ। ਉਹ ਸਾਡੀ ਚੋਇਸ ਆ, ਅਸੀਂ ਉਹਨੂੰ ਵੈਜ ਤੋਂ ਦੇਣਾ, ਉਹਨੂੰ Non-Veg ਤੋਂ ਦੇਣਾ, ਉਹਨੂੰ ਹਰੀਆਂ ਸਬਜ਼ੀਆਂ ਤੋਂ ਦੇਣਾ ਜਾਂ ਉਹਨੂੰ ਕਿਸੇ ਹੋਰ ਫੂਡ ਤੋਂ ਦੇਣਾ। ਕਦੀ ਇਹ ਤਾਂ ਸਾਨੂੰ ਮਹਿਸੂਸ ਨਹੀਂ ਹੋਇਆ ਵੀ ਮੇਰਾ ਮਨ ਚਿਕਨ ਖਾਣ ਨੂੰ ਕਰਦਾ। ਉਹ ਸਾਡਾ ਟੇਸਟ ਆ। ਸਾਡੀ ਬਾਡੀ ਇਹ ਸਿਰਫ ਪ੍ਰੋਟੀਨ ਨੂੰ ਇੱਦਾਂ ਲੈ ਕੇ ਚੱਲਦੀ ਜਿੱਦਾਂ ਇੱਕ ਇੰਜਨ ਫਿਊਲ ਨੂੰ ਲੈ ਕੇ ਚੱਲਦਾ। ਜਦੋਂ ਤੁਸੀਂ ਪ੍ਰੋਟੀਨ ਖਾਂਦੇ ਆ, ਪ੍ਰੋਟੀਨ ਜਦੋਂ ਅਸੀਂ ਸ਼ਬਦ ਇੱਕ ਦਿਮਾਗ 'ਚ ਲਿਆਉਂਦੇ ਆ, ਸਾਡੇ ਸਾਹਮਣੇ ਸਾਰਿਆਂ ਦੇ ਪ੍ਰੋਟੀਨ ਵਾਲਾ ਅੱਜ ਕੱਲ੍ਹ ਅਸੀਂ ਸੁਣਦੇ ਬਾਕਸ, ਜਿਹਨੂੰ ਪ੍ਰੋਟੀਨ ਡੱਬਾ ਨਹੀਂ, ਉਹ ਇੱਕ ਜਾ ਕੇ ਚੌਥੇ ਪੰਜਵੇਂ ਸਥਾਨ ਤੇ ਆਉਂਦਾ ਆ।
ਹਾਂ, ਉਹ ਡੱਬਾ ਮਿਲਦਾ।
ਤੁਹਾਡੀ ਸਾਰਿਆਂ ਦੀ ਬਾਡੀ, ਚਾਹੇ ਕੋਈ ਵੀ ਇਨਸਾਨ ਆ, ਉਹਦੀ ਬਾਡੀ ਪ੍ਰੋਟੀਨ ਬੇਸਡ ਆ। ਪ੍ਰੋਟੀਨ ਨੂੰ ਹੋਰ ਗਹਿਰਾਈ 'ਚ ਲੈ ਕੇ ਜਾਈਏ, ਸੈੱਲ ਬਣਦੇ ਆ, ਉਸ ਤੋਂ ਟਿਸ਼ੂ ਬਣਦੇ ਆ, ਉਸ ਤੋਂ ਬਾਅਦ ਮਸਲ ਬਣਦੇ ਆ। ਜਦੋਂ ਮਸਲ ਦੀ ਗੱਲ ਆਉਂਦੀ ਆ ਤਾਂ ਅਸੀਂ ਸੋਚਦੇ ਸ਼ਾਇਦ ਜਿਹੜੇ ਮਸਲ ਆ ਉਹ ਇੱਕ Body Builder ਦੇ ਹੁੰਦੇ ਆ। ਨਹੀਂ, ਮਸਲ ਸਾਡੀ ਬਾਡੀ ਨੂੰ ਸੰਭਾਲਣ ਲਈ ਆ। ਜਿਵੇਂ ਕਿ ਇੱਕ ਬਿਲਡਿੰਗ ਨੂੰ ਸਰੀਆ ਆ, ਉਹ ਸਰੀਏ ਦੇ ਉੱਪਰ ਜਿਹੜਾ ਇੱਕ ਸੀਮੈਂਟ ਲੱਗਿਆ ਹੋਇਆ, ਉਹ ਮਸਲ ਆ। ਜਿਹੜਾ ਸਰੀਆ ਹੈ ਉਹ ਸਾਡੀਆਂ ਹੱਡੀਆਂ ਆ। ਮਸਲ ਸਾਡੀਆਂ ਹੱਡੀਆਂ ਨੂੰ ਸਾਂਭਣ ਲਈ ਆ। ਉਹ ਅਸੀਂ ਐਜ਼ ਏ ਪ੍ਰੋਫੈਸ਼ਨ ਉਹਨੂੰ ਲੈ ਲਿਆ। ਅਸੀਂ ਬਾਡੀ ਬਿਲਡਿੰਗ ਕਰਦੇ ਹਾਂ, ਉਹਦੇ ਲਈ ਅਸੀਂ ਓਵਰ ਪ੍ਰੋਟੀਨ ਖਾਂਦੇ, ਓਵਰ ਐਕਸਰਸਾਈਜ਼ ਲਾਉਂਦੇ, ਓਵਰ ਅਸੀਂ ਡਾਈਟ ਜਾਂਦੇ, ਫਿਰ ਉਹ ਮਸਲ ਉਹ ਹੀ ਡਿਵੈਲਪ ਹੋ ਜਾਂਦੇ। ਸਪੈਸ਼ਲੀ ਮਸਲ, ਅਸੀਂ ਇਹ ਕਹਿੰਦੇ ਕਿ ਮੈਂ ਮਸਲ ਬਣਾਉਣੇ ਜਾਂ ਮੇਰੇ ਮਸਲ ਬਣੇ ਹੋਏ ਨਹੀਂ, ਮਸਲ ਸਾਰਿਆਂ ਦੇ ਬਣੇ ਹੋਏ ਆ ਛੋਟੇ ਹੁੰਦੇ। ਸਿਰਫ ਅਸੀਂ ਉਹਨੂੰ ਐਕਸਟਰਾ ਆਰਡੀਨਰੀ ਡਾਈਟ ਖਾ ਕੇ, ਐਕਸਟਰਾ ਆਰਡੀਨਰੀ ਫੂਡ ਖਾ ਕੇ, ਐਕਸਟਰਾ ਆਰਡੀਨਰੀ ਓਵਰ ਟ੍ਰੇਨ ਕਰਕੇ ਅਸੀਂ ਉਹਨੂੰ ਡਿਵੈਲਪ ਕਰ ਲੈਂਦੇ।
ਅੱਛਾ, ਤੁਹਾਡੇ ਜਦੋਂ ਸਟਾਰਟਿੰਗ ਦੇ ਵਿੱਚ ਤੁਹਾਡੇ ਮਨ ਦੇ ਵਿੱਚ ਸ਼ੌਂਕ ਆਇਆ ਵੀ Body Building ਕਰਨੀ ਆ, ਸਭ ਤੋਂ ਇਸ ਸਵਾਲ ਤੋਂ ਪਹਿਲਾਂ ਮੈਂ <clears throat> ਤੁਸੀਂ ਕਿਉਂਕਿ ਦੁਆਬੇ ਤੋਂ, ਮੈਂ ਥੋੜਾ ਤੁਹਾਡੇ ਬਾਰੇ ਜਾਣਨਾ ਚਾਹਾਂਗਾ, ਤੁਹਾਡੇ ਪਰਿਵਾਰ ਬਾਰੇ, ਐਜੂਕੇਸ਼ਨ ਬਾਰੇ ਥੋੜਾ ਮੈਂ ਜਾਣਨਾ ਚਾਹਾਂਗਾ।
ਮੈਂ ਜਦੋਂ ਬਾਡੀ ਬਿਲਡਿੰਗ ਸਟਾਰਟ ਕਰਦਾ ਆ ਤਾਂ ਮੇਰੇ ਪਰਿਵਾਰ ਦਾ ਕੋਈ ਪਿਛੋਕੜ ਸਪੋਰਟਸ ਨਾਲ ਰਿਲੇਟਡ ਨਹੀਂ ਹੈਗਾ। ਪਰ ਮੈਨੂੰ ਮੇਰੇ ਫਾਦਰ ਪੁਸ਼ ਕਰਦੇ ਸੀ ਕਿ ਤੂੰ ਕੋਈ ਸਪੋਰਟਸ ਕਰ। ਉਹਨਾਂ ਨੇ ਮੈਨੂੰ ਕਿਸੇ ਸਪੋਰਟਸ 'ਚ ਜਾਣ ਲਈ ਕਿਹਾ ਸੀ, ਪਰ ਮੈਨੂੰ ਉਦੋਂ ਵੀ 2002 ਦੇ ਵਿੱਚ ਵੀ ਸਾਨੂੰ ਅੱਜ ਵੀ ਤੇ ਉਦੋਂ ਵੀ ਮੈਨੂੰ ਆਪਣੀ ਜਿਹੜੀ ਪੰਜਾਬੀ 'ਚ ਕਹਾਂਗਾ ਕਿ ਹੈਸੀਅਤ ਪਤਾ ਹੈ ਕਿ ਮੈਂ ਕੀ ਕਰ ਸਕਦਾ। ਹਰ ਇਨਸਾਨ ਨੂੰ ਆਪਣਾ ਗਿਆਨ ਹੁੰਦਾ ਆ, ਕੋਈ ਉਹਨੂੰ ਸਮਝ ਜਾਂਦਾ ਹੈ, ਕੋਈ ਉਹਨੂੰ ਇਗਨੋਰ ਕਰ ਜਾਂਦਾ ਕਿ ਉਹ ਆਪਣੀ ਗਲਤੀ ਮੰਨਣ ਲਈ ਤਿਆਰ ਨਹੀਂ ਹੁੰਦਾ। ਮੈਨੂੰ ਮੇਰੇ ਫਾਦਰ ਨੇ ਕਬੱਡੀ 'ਚ ਪਾਇਆ, ਮੈਂ ਉਹਦੇ ਵਿੱਚ ਨਹੀਂ ਚੱਲਿਆ। ਮੈਨੂੰ ਉਹਨਾਂ ਨੇ ਬਾਸਕਟਬਾਲ 'ਚ ਪਾਇਆ, ਮੈਂ ਉਹਦੇ 'ਚ ਚੱਲਿਆ, ਕਿਉਂਕਿ ਟੀਮ ਵਰਕ ਸੀਗਾ। ਤੇ ਟੀਮ ਵਰਕ ਦੇ ਵਿੱਚ ਮੈਨੂੰ ਮੁਸ਼ਕਲ ਹੁੰਦੀ ਸੀ ਅੱਗੇ ਆਉਣ ਦੀ, ਤਾਂ ਮੈਂ ਉਹਦੇ ਵਿੱਚ ਹੋਰ ਵੀ ਸੋਚਦਾ ਸੀ ਕਿ ਇਹਦੇ ਵਿੱਚ ਪਲੇਅਰ ਪਹਿਲਾਂ ਹੀ ਹੈਗੇ, ਮੈਂ ਟੋਕ ਕਿਦੋਂ ਕਰੂੰਗਾ? ਸੋ ਉਸ ਤੋਂ ਹਟ ਕੇ ਮੈਂ ਪਾਵਰ ਲਿਫਟਿੰਗ ਸ਼ੁਰੂ ਕੀਤੀ। ਕੁਝ ਕੁ ਮਹੀਨੇ ਪਾਵਰ ਲਿਫਟਿੰਗ ਸ਼ੁਰੂ ਕੀਤੀ। ਪਾਵਰ ਲਿਫਟਿੰਗ ਦੇ ਵਿੱਚ ਡੈਡ ਲਿਫਟ ਆ ਜਾਂਦੀ ਆ, ਉਹਦੇ ਵਿੱਚ ਬੈਂਚ ਪ੍ਰੈਸ ਆ ਜਾਂਦੀ ਆ, ਉਹਦੇ ਵਿੱਚ ਸਕੁਐਟ ਆ ਜਾਂਦੀ। ਤਿੰਨਾਂ ਦਾ ਟੋਟਲ ਹੁੰਦਾ। ਇੱਕ ਤਾਂ weight lifting ਹੁੰਦੀ, ਇੱਕ ਪਾਵਰ ਲਿਫਟਿੰਗ ਹੁੰਦੀ। ਇੰਡੀਵਿਜੂਅਲ ਗੇਮ ਆ। Weight lifting ਵੀ ਇੰਡੀਵਿਜੂਅਲ ਆ, ਪਾਵਰ ਲਿਫਟਿੰਗ ਵੀ ਇੰਡੀਵਿਜੂਅਲ ਆ ਐਂਡ ਬਾਡੀ ਬਿਲਡਿੰਗ ਵੀ। ਪਰ ਜਦੋਂ ਮੈਂ ਪਾਵਰ ਲਿਫਟਿੰਗ ਕਰਦਾ, ਮੇਰਾ ਤੁਸੀਂ ਮੰਨੋਗੇ 2002-3 ਵਿੱਚ ਬਾਡੀ weight ਸੀਗਾ ਤਕਰੀਬਨ 35 ਤੋਂ 38 ਕਿਲੋ। ਮੈਨੂੰ ਖਾਣਾ ਘਰ ਦਾ ਹੀ ਨਹੀਂ ਪਚਦਾ। ਤੇ ਮੇਰੇ ਮਦਰ ਫਾਦਰ ਨੇ ਮੈਨੂੰ ਹਰ ਤਰ੍ਹਾਂ ਦਾ ਟ੍ਰੀਟਮੈਂਟ ਦਵਾਇਆ ਵੀ ਮੈਨੂੰ ਖਾਣਾ ਪਚੇ। ਪਰ ਉਦੋਂ ਮੈਂ 35 ਤੋਂ 38 ਕਿਲੋ ਦਾ ਸੀਗਾ ਜਦੋਂ ਮੈਂ ਇਹ ਗੇਮ ਇੰਨੀ ਸਟਰੈਂਥ ਵਾਲੀ, ਪੰਜਾਬੀ ਚ ਉਹਨੂੰ ਕਹਿੰਦੇ ਕਿ ਮੈਂ weight ਹੀ ਚੱਕਣਾ, ਉਹਨੂੰ ਚੱਕਣ ਲਈ ਜਾਨ ਚਾਹੀਦੀ, ਸਰੀਰ 'ਚ ਜਾਨ ਹੈ ਨਹੀਂ। ਪਰ ਮੈਂ ਆਪਣੇ ਮਨ 'ਚ ਠਾਣ ਲਿਆ ਕਿ ਮੈਂ ਜੇ ਧਰਤੀ ਤੇ ਆਇਆ ਆ, ਕੁਛ ਪਰਮਾਤਮਾ ਨੇ ਮੈਨੂੰ ਸੋਚ ਕੇ ਭੇਜਿਆ ਆ। ਹਰ ਇਨਸਾਨ ਵਿਲੱਖਣ ਆ, ਚਾਹੇ ਤੁਸੀਂ ਆ, ਚਾਹੇ ਮੈਂ ਆ, ਚਾਹੇ ਸੁਣਨ ਵਾਲੇ ਆ। ਸਾਡਾ ਅੰਗੂਠਾ ਕਦੀ ਕਿਸੇ ਨਾਲ ਮੈਚ ਨਹੀਂ ਕੀਤਾ, ਕੀਤਾ ਕਦੀ ਮੈਚ? ਜਾਂ ਸਾਡੀਆਂ ਆਈਜ਼ ਆ, ਜਦੋਂ ਅਸੀਂ ਪਾਸਪੋਰਟ ਤੇ ਸਕੈਨ ਹੁੰਦੀਆਂ ਆਈਜ਼, ਅਸੀਂ ਜਾਂ ਅਦਰ ਕੰਟਰੀ ਜਾਂਦੇ, ਸਾਡੇ ਬਾਇਓਮੈਟ੍ਰਿਕਸ ਹੁੰਦੇ, ਕਦੀ ਕਿਸੇ ਨਾਲ ਮੈਚ ਨਹੀਂ ਹੁੰਦੇ। It means ਤੁਸੀਂ ਵਿਲੱਖਣ ਆ, ਉਸ ਪਰਮਾਤਮਾ ਨੇ ਤੁਹਾਨੂੰ ਅਲੱਗ ਭੇਜਿਆ ਆ। ਪਰ ਉਹ ਗੁਣ ਅਸੀਂ ਪਛਾਣਨਾ ਆ। ਹੁਣ ਮੈਂ ਆਪਣੀ ਕਮੀ ਸਿੱਧੀ ਦੱਸਦਾ ਕਿ ਮੈਂ ਟੀਮ ਵਰਕ 'ਚ ਨਹੀਂ ਚੱਲ ਸਕਦਾ ਸੀ। ਮੈਂ ਉਹਦੇ ਲਈ ਫਿਰ ਇੰਡੀਵਿਜੂਅਲ ਗੇਮ ਲੱਭੀ ਜਿਹਦੇ 'ਚ ਮੈਂ ਇਕੱਲਾ ਹੀ ਹੋਵਾਂ ਤੇ ਮੈਂ ਇਕੱਲਾ ਹੀ ਜੋ ਮੈਂ ਕਰ ਸਕਦਾ ਕੋਈ ਨਹੀਂ ਕਰ ਸਕਦਾ। ਤਾਂ ਉਹਦੇ ਲਈ ਮੈਂ ਫਿਰ ਪਹਿਲਾਂ ਪਾਵਰ ਲਿਫਟਿੰਗ ਚੁਣੀ। ਪਾਵਰ ਲਿਫਟਿੰਗ ਕਰਦਿਆਂ ਮੈਨੂੰ ਤਕਰੀਬਨ 6 ਤੋਂ 8 ਮਹੀਨੇ ਦਾ ਸਮਾਂ ਬੀਤਿਆ। ਮੇਰੀ ਬਾਡੀ ਥੋੜ੍ਹੀ ਜਿਹੀ ਡਿਵੈਲਪ ਹੋਣ ਲੱਗ ਪਈ ਕਿ ਮੈਂ ਜੋ ਖਾਂਦਾ ਸੀ ਉਹ ਥੋੜ੍ਹੇ ਕੁਝ ਮਹੀਨਿਆਂ ਬਾਅਦ ਮੈਨੂੰ ਡਾਈਜੈਸਟ ਹੋਣ ਲੱਗ ਪਿਆ। ਮੇਰਾ weight ਜਿਹੜਾ 35 ਕਿਲੋ ਸੀਗਾ, ਹੌਲੀ ਹੌਲੀ 45 50 ਤੱਕ ਆ ਗਿਆ। ਉਸ ਤੋਂ ਬਾਅਦ ਜਦੋਂ ਮੈਂ ਪਾਵਰ ਲਿਫਟਿੰਗ ਦਾ ਸਕੋਪ ਦੇਖਦਾ, ਉਹ ਵੀ ਸਕੋਪ ਹੈ ਨਹੀਂ ਵੀ ਸਮਾਜ 'ਚ ਉਹਨੂੰ ਸਿਰਫ ਇੱਕ ਭਾਰ ਚੱਕਣ ਵਾਲਾ ਸਮਝਿਆ ਜਾਂਦਾ। ਤੇ ਬਾਡੀ ਜਿਹੜੀ ਇਦਾਂ ਦੀ ਚੀਜ਼ ਆ ਤੁਹਾਡੀ, ਇੱਕ ਸਾਹਮਣੇ ਤੁਹਾਨੂੰ ਦੱਸਣ ਦੀ ਲੋੜ ਨਹੀਂ ਪੈਂਦੀ ਕਿ ਮੈਂ ਕੀ ਆ, ਕੀ ਸਪੋਰਟਸ ਕਰਦਾ ਆ। ਤੁਹਾਡੀ ਆਪਣੀ ਅਟਰੈਕਸ਼ਨ ਆ। ਹੋਰ ਕੋਈ ਸਪੋਰਟਸ ਹੋਵੇ, ਤੁਹਾਨੂੰ ਉਹਦੇ ਵਿੱਚ ਦੱਸਣਾ ਪੈਣਾ ਆ ਕਿ ਮੈਂ ਫਲਾਨੀ ਗੇਮ ਦਾ ਸਪੋਰਟਸਮੈਨ ਆ, ਹਾਕੀ ਦਾ ਆ, ਮੈਂ ਬਾਸਕਟਬਾਲ, ਦੱਸਣਾ ਪੈਣਾ। ਪਰ ਇਹ ਪੰਜਾਬੀ 'ਚ ਕਹਾਂਗੇ ਚੱਲਦੀ ਫਿਰਦੀ ਤੁਸੀਂ ਪ੍ਰਮੋਸ਼ਨ ਆ। ਮੈਂ ਉਹਦੇ ਵਿੱਚ ਆਇਆ ਤਾਂ ਮੈਨੂੰ ਹੋਰ ਜ਼ਿਆਦੀਆਂ ਮੁਸ਼ਕਲਾਂ ਸਾਹਮਣਾ ਕਰਨੀਆਂ ਪਿਆ, ਪਰ ਮੈਂ ਉਹਨੂੰ ਸਿਰਫ ਇਸੇ ਲਈ ਚੁਣਿਆ ਕਿ ਮੈਂ ਉਸ ਪਰਮਾਤਮਾ ਦਾ ਭੇਜਿਆ ਹੋਇਆ ਇੱਕ ਅਲੱਗ ਜੀਵ ਹਾਂ, ਮੈਂ ਅਲੱਗ ਕਰਨਾ। ਉਸੇ ਲਈ ਮੈਂ ਬਾਡੀ ਬਿਲਡਿੰਗ ਚੁਣੀ। ਉਸੇ ਲਈ ਮੈਂ ਫਿਰ ਉਹਦੇ ਵਿੱਚ ਆ ਕੇ ਮੈਂ ਫਿਰ ਫਸਦਾ ਗੱਲਾਂ 'ਚ, ਯਾਰ ਇਹਦੇ 'ਚ ਸਾਰੇ Non-Veg ਖਾਂਦੇ। ਹੁਣ ਇਸ ਟਰੈਕ ਤੇ ਹੋਰ ਗੱਡੀਆਂ ਬਹੁਤ ਆ, ਪਹੁੰਚਣਾ ਮੈਂ ਵੀ ਸਟੇਸ਼ਨ ਤੇ ਆ, ਪਰ ਮੇਰੀ ਗੱਡੀ ਸਟੇਸ਼ਨ ਤੇ ਕਦੋਂ ਪਹੁੰਚੂਗੀ? ਜਾਂ ਤੇ ਇਹ ਬੁੱਢੇ ਹੋ ਜਾਣ ਜਾਂ ਮੈਂ ਆਪਣਾ ਨਵਾਂ ਟਰੈਕ ਬਣਾ ਲਾਂ। ਹੁਣ ਬੁੱਢੇ ਹੋਣ ਤੱਕ ਮੈਂ ਵੀ ਬੁੱਢੇ ਹੋਣਾ ਹੈ, ਉਦੋਂ ਤੱਕ ਮੇਰੀ ਵਾਰੀ ਨਹੀਂ ਹੋਣੀ। ਫਿਰ ਉਹਦੇ ਲਈ ਮੈਂ ਇੱਕ ਆ vegetarian ਟਰੈਕ ਆ, ਇੱਕ ਆ Non-Veg track ਆ, ਮੈਂ ਆਪਣਾ ਟਰੈਕ ਸ਼ੁਰੂ ਕੀਤਾ। ਉਸ ਕਰਕੇ ਮੈਂ vegetarian ਹੋ ਗਿਆ। ਫਿਰ ਹੌਲੀ ਹੌਲੀ ਗੱਲਾਂ ਜੁੜਦੀਆਂ ਗਈਆਂ। vegetarian ਦੇ ਹੋਣ ਦੇ ਨਾਲ ਮਨ 'ਚ ਇਹ ਸਵਾਲ ਆਉਣ ਲੱਗ ਪਿਆ, ਕਹਿੰਦੇ ਕਿ ਜਿਹਨੇ ਜਿਹੜਾ ਕੰਮ ਕਰਨਾ ਉਹਨੇ ਉਸ ਕੰਮ ਨੂੰ ਕਰਨ ਦੇ ਹੱਲ ਲੱਭਣੇ ਆ। ਚੋਰ ਨੇ ਚੋਰੀ ਕਰਨੀ, ਉਹਨੇ ਤਰੀਕਾ ਲੱਭਣਾ ਹੀ ਆ। ਜਿਹਨੇ ਚੰਗਾ ਕੰਮ ਕਰਨਾ, ਉਹਨੇ ਚੰਗਾ ਕੰਮ ਕਰਨ ਦਾ ਤਰੀਕਾ ਲੱਭਣਾ ਹੀ ਆ। ਮੈਂ ਬਾਡੀ ਨੂੰ ਬਣਾਉਣ ਲਈ vegetarian ਫੂਡ ਤੇ ਆਉਣਾ ਆ, ਤਾਂ ਮੈਂ ਫੂਡ ਖਾਣ ਦੇ ਨਾਲ ਨਾਲ vegetarian ਦੇ ਵਿੱਚ ਕਿ ਮੈਂ ਸਿਰਫ ਇਸੇ 'ਚ ਹੀ ਰਹਿਣਾ ਆ ਮੈਂ ਉਹਨੂੰ ਇੱਕ ਇਹ ਮੰਨ ਲਿਆ ਕਿ ਜੇ ਮੈਂ ਕਿਸੇ ਇਨਸਾਨ ਜੀਵ ਨੂੰ ਮਾਰ ਕੇ ਆਪਣਾ ਮਾਸ ਵਧਾਊਂਗਾ, ਕੀ ਮੇਰਾ ਅੰਦਰ ਕੀ ਕਹੂਗਾ ਉਹਨੂੰ? ਉਹ ਮੇਰੀ ਆਪਣੀ ਭਾਵਨਾ ਆ, ਜਿਹੜੇ ਖਾਂਦੇ ਉਹਨਾਂ ਦੀ ਆਪਣੀ ਸੋਚ ਆ। ਅਸੀਂ ਕਿਸੇ ਦੀ ਸੋਚ ਨੂੰ ਨਹੀਂ ਚੇਂਜ ਕਰ ਸਕਦੇ। ਦੂਸਰੀ ਗੱਲ, ਇਹ ਵੈਜ ਖਾਣਾ, Non-Veg ਖਾਣਾ ਅਲੱਗ ਚੀਜ਼ਾਂ ਹੈ। ਉਸ ਤੋਂ ਪਹਿਲਾਂ ਤੁਹਾਨੂੰ ਇਨਸਾਨ ਬਣਨਾ ਪੈਣਾ। ਮੇਰੇ ਅੰਦਰ ਉਹਦੇ ਨਾਲ ਨਾਲ ਇਨਸਾਨੀਅਤ ਵੀ ਜਾਗੀ। ਮੈਂ ਉਸ ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ। ਅੱਜ ਤਕਰੀਬਨ ਮੈਨੂੰ 23 ਸਾਲ ਹੋ ਗਏ। 2018 ਤੱਕ ਮੈਂ ਸਟੇਜ ਤੇ ਸੀਗਾ, ਬਟ ਅੱਜ ਵੀ ਮੈਂ ਆਪਣਾ ਵਰਕਆਊਟ ਉੱਦਾਂ ਹੀ ਕਰਦਾ, ਡਾਈਟ ਉੱਦਾਂ ਹੀ ਖਾਂਦਾ, ਬਟ ਮੈਂ ਸਟੇਜ ਤੇ ਨਹੀਂ ਜਾਂਦਾ। ਪਰ ਮੈਂ ਕਿਸੇ ਵੀ ਜੀਵ ਦੀ ਹੱਤਿਆ ਕਰਕੇ ਨਹੀਂ ਅੱਗੇ ਆਇਆ, ਇਹ ਮੇਰਾ ਆਪਣਾ ਮੰਨਣਾ। ਸੋ ਇਸ ਕਰਕੇ ਮੈਂ vegetarian ਹੋ ਕੇ ਵੀ ਇਸ ਚੀਜ਼ ਨੂੰ ਅੱਗੇ ਅੱਜ ਵੀ ਲਈ ਜਾਂਦਾ। ਬਾਕੀ ਕੋਈ Non-Veg ਖਾ ਰਿਹਾ, ਉਹਦੇ ਆਪਣੇ ਆਪਣੇ ਕਰਮ ਆ, ਆਪਣੀ ਆਪਣੀ ਸੋਚ ਆ।
ਖੁਸ਼ੀ ਜਿਹੀ ਹੁੰਦੀ ਹੈ ਵੀ ਮੈਂ ਵੱਖਰੀ ਲੀਹ ਪਾੜੀ ਆ, ਜਿਵੇਂ ਇੱਕ ਬੈੜਕਾ ਹੁੰਦਾ ਨਾ।
ਬਿਲਕੁਲ, ਉਹ ਕਹਿੰਦੇ ਕਿ ਜਿਹੜੀ ਭੀੜ ਹੁੰਦੀ ਆ ਉਹ ਸਿਆਣੇ ਬੰਦਿਆਂ ਦੀ ਨਹੀਂ ਹੁੰਦੀ। ਤੇ ਤੁਹਾਡੇ ਪਿੱਛੇ ਤੁਸੀਂ ਆਪਣੇ ਰਾਹ ਤੇ ਚੱਲਣਾ ਤਾਂ ਤੁਹਾਨੂੰ ਉਹਦੇ ਲਈ ਬਹੁਤ ਜ਼ਿਆਦਾ ਮਿਹਨਤ ਕਰਨੀ ਪੈਣੀ ਆ। ਤੇ ਜਦੋਂ ਤੁਸੀਂ ਇੱਕ ਆਪਣੇ ਰਾਹ ਤੇ ਚੱਲਦੇ, ਮੈਨੂੰ ਇੰਨਾ ਕੁ ਮਹਿਸੂਸ ਹੁੰਦਾ ਕਿ ਚਲੋ ਮੇਰੇ ਮਗਰ 100, ਹਜ਼ਾਰਾਂ, ਲੱਖਾਂ ਨਹੀਂ, 10 ਬੰਦੇ ਹੋਣਗੇ ਜਿਹੜੇ ਮੈਨੂੰ ਫੋਲੋ ਕਰਦੇ ਹੋਣਗੇ। ਜੇ ਉਹ ਨਹੀਂ ਫੋਲੋ ਕਰਦੇ, ਮੈਂ ਤਾਂ ਕੁਝ ਅਲੱਗ ਕਹਿ ਰਿਹਾ ਵੀ ਮੈਂ ਅਲੱਗ ਕਰ ਰਿਹਾ। ਇੱਕ ਆਪਣਾ ਬਣਾ ਕੇ ਟਰੈਕ ਚੱਲਣਾ, ਇੱਕ ਬਣੀ ਬਣਾਈ ਸੜਕ ਤੇ ਚੱਲਣਾ, ਇੱਕ ਆਪਣੀ ਸੜਕ ਬਣਾਉਣੀ। ਆਪਾਂ ਸੜਕ ਦੀ ਐਗਜ਼ਾਮਪਲ ਲਾ ਲਈਏ, ਪਹਿਲਾਂ ਤੁਹਾਨੂੰ ਜਗ੍ਹਾ ਚਾਹੀਦੀ ਹੈ, ਫਿਰ ਉਹਦੀ ਮਨਜ਼ੂਰੀ ਚਾਹੀਦੀ, ਫਿਰ ਉਹਨੂੰ ਅਸੀਂ ਬਣਾਉਣਾ ਆ, ਫਿਰ ਉਹ ਪਾਸ ਹੋਣੀ ਆ। ਉਹ ਇਹ ਆਪਣਾ ਹੀ ਟਰੈਕ ਬਣਾਇਆ, ਪਰ ਇਹ ਬਣਾਇਆ ਸਿਰਫ ਤੇ ਸਿਰਫ ਉਸ ਪਰਮਾਤਮਾ ਨੇ, ਉਹਦੇ ਹੁਕਮ ਅਨੁਸਾਰ ਹੋਇਆ ਤੇ ਉਹਦੇ ਕਰਕੇ ਹੋ ਰਿਹਾ ਸਾਰਾ ਕੁਝ। ਪਰ ਸਾਨੂੰ ਮਿਹਨਤ ਕਰਨੀ ਪੈਣੀ ਹੈ, ਹਮੇਸ਼ਾ ਕਰਦੇ ਰਵਾਂਗੇ ਤੇ ਕਰਦੇ ਹਾਂ ਅੱਜ ਤੱਕ।
ਅੱਛਾ, ਮੈਂ ਸ਼ਾਰਟ ਦੇ ਵਿੱਚ ਹੁਣ ਤੱਕ ਕਿੱਥੇ ਕਿੱਥੇ ਕੰਪੀਟੀਸ਼ਨ ਤੁਸੀਂ ਲੜ ਚੁੱਕੇ ਹੋ, ਨੈਸ਼ਨਲ, ਇੰਟਰਨੈਸ਼ਨਲ?
ਜੀ। ਮੇਰਾ ਸਟਾਰਟਿੰਗ ਜਿਹੜੇ ਮੇਰੇ ਡਿਸਟ੍ਰਿਕਟ ਦੇ ਕੰਪੀਟੀਸ਼ਨ ਮੇਰੇ ਕੋਲ ਗਿਣਤੀ ਨਹੀਂ ਹੈਗੀ, ਸਟੇਟ ਦੇ ਨਹੀਂ, ਆਲ ਇੰਡੀਆ ਦੇ ਜੇ ਮੈਂ ਗਿਣਾਂ, ਨੈਸ਼ਨਲ ਵਿੱਚ ਮੈਂ ਮਾਸਟਰਸ ਕਰਦਾ ਸੀ ਫਿਜ਼ੀਕਲ ਐਜੂਕੇਸ਼ਨ ਵਿੱਚ, ਉਦੋਂ ਮੇਰੇ ਇੱਕ ਸਿਲਵਰ ਮੈਡਲ ਆ, ਇੱਕ ਮੇਰਾ ਬ੍ਰੌਂਜ਼ ਮੈਡਲ ਆ, ਤਕਰੀਬਨ 2011 ਚ। ਉਸ ਤੋਂ ਬਾਅਦ ਮੈਂ ਪਹਿਲੀ ਵਾਰੀ ਮਿਸਟਰ ਵਰਲਡ ਖੇਡਿਆ 2015 ਵਿੱਚ, ਉਹਦੇ ਵਿੱਚ ਮੇਰੀ ਟੌਪ 5 'ਚ ਪਲੇਸ ਆਈ। ਉਸ ਤੋਂ ਬਾਅਦ ਫਿਰ ਮੈਂ 16 ਵਿੱਚ ਮਿਸਟਰ ਏਸ਼ੀਆ ਸਿੰਗਾਪੁਰ ਖੇਡਿਆ। ਉਸ ਤੋਂ ਬਾਅਦ ਫਿਰ ਮੈਂ 17 ਵਿੱਚ ਜਾ ਕੇ ਮਲੇਸ਼ੀਆ ਮਿਸਟਰ ਏਸ਼ੀਆ ਹੋਇਆ। 18 ਵਿੱਚ ਜਾ ਕੇ ਮੈਂ ਮਿਸਟਰ ਏਸ਼ੀਆ ਸਿੰਗਾਪੁਰ ਹੋਇਆ ਫਿਰ ਦੁਬਾਰਾ। ਉਹਦੇ ਵਿੱਚ ਮੈਂ ਦੋ ਜਿਹੜੇ ਮੈਡਲ ਵਿਨ ਕੀਤੇ। ਪਹਿਲਾ ਸੀਗਾ ਮੇਰਾ ਬ੍ਰੌਂਜ਼ ਮੈਡਲ, ਜਿਹੜਾ ਕਿ ਸੀਗਾ ਮੇਰਾ ਸੁਪਰ ਬਾਡੀ ਦੇ ਵਿੱਚ, ਜਿਹਦੇ ਵਿੱਚ ਸਿਰਫ ਬਾਡੀ ਦੀ ਕਟਿੰਗ ਦੇਖਦੇ ਆ। ਦੂਸਰਾ ਸੀਗਾ ਮੇਰਾ ਮੈਡਲ ਉਸੇ ਦਿਨ ਉਸੇ ਸਟੇਜ ਤੇ ਅਲੱਗ ਕੈਟਾਗਰੀ ਸੀਗੀ, extreme body building, heavy weight body building। ਤਕਰੀਬਨ ਉਦੋਂ ਮੈਂ 95 ਕਿਲੋ ਦਾ ਸੀਗਾ, 95 kg। Singapore ਮੇਰਾ ਲਾਸਟ ਮੈਡਲ ਸੀਗਾ ਏਸ਼ੀਅਨ ਬਾਡੀ ਬਿਲਡਿੰਗ 'ਚ।
ਜੀ, ਦੁੱਲੋਵਾਲ ਦਾ ਕੋਈ ਸੁਪਨਾ ਵੀ ਮੈਂ ਹਲੇ ਆਹ ਅਚੀਵ ਕਰਨਾ?
ਦੇਖੋ, ਸੁਪਨਾ ਅੱਜ ਵੀ ਇਹ ਮਹਿਸੂਸ ਹੁੰਦਾ ਆ, ਜੇ ਅੱਜ ਤੁਹਾਡੇ ਸਾਹਮਣੇ ਇੱਥੇ ਬੈਠੇ ਆ, ਬੜਾ ਮਾਣ ਹੋ ਰਿਹਾ ਕਿ ਕੋਈ ਚੀਜ਼ ਹੈ ਉਸ ਪਰਮਾਤਮਾ ਦੀ ਦਿੱਤੀ ਜੋ ਤੁਸੀਂ ਇੱਥੇ ਬੁਲਾਇਆ, ਤੁਸੀਂ ਆਪਣੇ ਚੈਨਲ ਤੇ ਬੁਲਾਇਆ, ਗੱਲ ਕੀਤੀ, ਤਾਂ ਨਹੀਂ ਤਾਂ ਕੋਈ ਜਲਦੀ ਕਿਸੇ ਨੂੰ ਨਹੀਂ ਇਨਵਾਈਟ ਕਰਦਾ, ਪਰ ਉਹ ਸਿਰਫ ਤੁਹਾਡੇ ਚੈਨਲ ਦੀ ਸਦਕਾ ਹੋ ਰਿਹਾ। ਰਹੀ ਗੱਲ ਸੁਪਨੇ ਦੀ, ਮੈਂ ਅੱਜ ਵੀ ਇਹ ਸੋਚਦਾ ਆ ਕਿ ਮੈਂ ਅੱਜ ਵੀ 20 ਸਾਲ ਉੱਥੇ ਹੀ ਖੜਾ, ਮੈਂ ਕੁਝ ਕੀਤਾ ਹੀ ਨਹੀਂ। ਕਹਿੰਦੇ ਪਾਣੀ ਦੋ ਤਰ੍ਹਾਂ ਦਾ ਹੁੰਦਾ ਆ, ਇੱਕ ਪਾਣੀ ਦਰਿਆ ਦਾ ਹੁੰਦਾ, ਇੱਕ ਛੱਪੜ ਦਾ ਹੁੰਦਾ।
ਬਿਲਕੁਲ।
ਜਿਹੜਾ ਛੱਪੜ ਦਾ ਪਾਣੀ ਆਪਣੇ ਆਪ 'ਚ ਵੀ ਉਹ ਪਾਣੀ ਆ, ਉੱਪਰ ਉਹਦਾ ਘੇਰਾ ਛੋਟਾ ਆ, ਪਿੰਡ ਤੋਂ ਬਾਹਰ ਨਹੀਂ ਜਾਂਦਾ, ਗੰਦਾ ਹੀ ਰਹਿੰਦਾ ਆ, ਪਰ ਹੈ ਪਾਣੀ ਆ। ਇੱਕ ਪਾਣੀ ਦਰਿਆ ਦਾ ਆ, ਉਹ ਚੱਲਦਾ ਆ ਹਮੇਸ਼ਾ, ਉਹਦੇ ਵਿੱਚ ਕੁਛ ਨਾ ਕੁਛ ਔਕੜਾਂ ਆਉਂਦੀਆਂ, ਘਟਦਾ ਵੱਧਦਾ। ਅਸੀਂ ਦਰਿਆ ਆਪਣੇ ਆਲੇ ਦੁਆਲੇ ਦੇਖੀਏ, ਲੁਧਿਆਣੇ ਲਾਗੇ ਸਤਲੁਜ ਦਰਿਆ, ਇਧਰ ਗੋਇੰਦਵਾਲ ਸਾਹਿਬ ਜਾਂਦੇ ਆ, ਦਰਿਆ ਹੈਗਾ ਬਿਆਸਾ, ਉਹ ਕਦੀ ਬੰਦ ਨਹੀਂ ਹੋਏ।
ਬਿਲਕੁਲ।
ਮੇਰੀ ਹੋਸ਼ ਨਹੀਂ ਬੰਦ, ਚੱਲਦੇ ਰਹਿੰਦੇ, ਥੋੜਾ ਚੱਲਣ, ਜ਼ਿਆਦਾ ਚੱਲਣ। ਹੁਣ ਉਹਦੇ ਵਿੱਚ ਚੰਗੀਆਂ ਮਾੜੀਆਂ ਚੀਜ਼ਾਂ ਵੀ ਆਉਂਦੀਆਂ, ਉਤਾਰ ਚੜ੍ਹਾਅ ਵੀ ਆਉਂਦੇ, ਪਰ ਉਹ ਦਰਿਆ ਜਾ ਕੇ ਮਿਲਦਾ ਸਮੁੰਦਰ 'ਚ। ਮੈਂ ਉਹ ਦਰਿਆ ਬਣਨਾ ਚਾਹੁੰਦਾ ਵੀ ਮੈਂ ਹਮੇਸ਼ਾ ਚੱਲਾਂ, ਘੱਟ ਚੱਲਾਂ, ਵੱਧ ਚੱਲਾਂ। ਮੈਂ ਅੱਜ ਵੀ ਜੇ ਦੇਖਦਾ ਕਿ ਮੈਂ ਅੱਜ ਵੀ ਪੂਰਾ ਨਹੀਂ ਹੈਗਾ, ਅੱਜ ਵੀ ਮੈਂ ਪੜ੍ਹਦਾ ਆ, ਅੱਜ ਵੀ ਮੈਂ ਸੁਣਦਾ, ਅੱਜ ਵੀ ਮੈਂ ਉੱਧਰ ਰਹਿੰਦਾ, ਤੇ ਉਹਦੇ ਨਾਲ ਮੈਂ ਇਹ ਦੇਖਦਾ ਕਿ ਦੁੱਲੋਵਾਲ ਮੇਰਾ ਪਿੰਡ ਦਾ ਨਾਮ ਆ। ਉਹ ਮੈਂ ਪਿੰਡ ਦਾ ਨਾਮ ਕਿਉਂ ਨਾਲ ਲਾਇਆ ਸੀ? ਮੇਰੀ ਮਿੱਟੀ, ਮੇਰਾ ਪਿੰਡ ਮੈਨੂੰ ਹਮੇਸ਼ਾ ਯਾਦ ਰਵੇ। ਤੁਹਾਨੂੰ ਜੇ ਆਸਾਨ ਭਾਸ਼ਾ 'ਚ ਕਹਾਂ, ਮੈਂ ਆਪਣੀ ਹੈਸੀਅਤ 'ਚ ਰਵਾਂ, ਮੈਂ ਉਸੇ ਪਿੰਡ ਦਾ ਵਸਨੀਕ ਹਾਂ। ਲਗਭਗ ਅੱਜ ਤੱਕ ਮੈਂ ਤਕਰੀਬਨ 40 ਤੋਂ 50 ਕੰਟਰੀਜ਼ ਜਾ ਚੁੱਕਿਆ, ਪਰ ਉੱਥੇ ਮਨ ਨਹੀਂ ਲੱਗਦਾ। ਹਫ਼ਤੇ 10 ਦਿਨ ਦੀ ਖੇਡ ਹੁੰਦੀ ਆ, ਉਸ ਤੋਂ ਬਾਅਦ ਮੈਂ ਫਿਰ ਆਪਣੇ ਪਿੰਡ, ਆਪਣੇ ਘਰ ਹੀ ਆਉਣਾ ਕਿ ਇਸ ਪਿੰਡ ਦੀ ਬਦੌਲਤ ਆ। ਹੋਰ ਨਹੀਂ ਕੁਛ, ਮੈਂ ਆਪਣੇ ਪਿੰਡ ਦੇ ਜਿਹੜੇ ਮੁੰਡੇ ਆ ਉਹਨਾਂ ਨੂੰ ਤਾਂ ਇੱਕ ਕੁਛ ਬਣ ਕੇ ਦਿਖਾਵਾਂ, ਉਹ ਤਾਂ ਮੇਰੇ ਵਰਗੇ ਬਣ ਜਾਣ 5, 7, 10 ਮੁੰਡੇ, ਬਾਕੀ ਵੱਡਾ ਬਣਨਾ, ਸ਼ਹਿਰ ਦੇ ਮੁੰਡੇ ਬਣਨ, ਪੰਜਾਬ ਦੇ ਮੁੰਡੇ ਬਣਨ, ਉਹ ਪ੍ਰਮਾਤਮਾ ਦਾ ਹੁਕਮ ਆ।
ਹਰਮਿੰਦਰ ਜੀ, ਦੁਆਵਾਂ ਕਰਦੇ ਹਾਂ ਕਿ ਤੁਹਾਡਾ ਸੁਪਨਿਆਂ ਦਾ ਦਰਿਆ ਜਿਹੜਾ ਇਹ ਇਸੇ ਤਰ੍ਹਾਂ ਵਗਦਾ ਰਹੇ, ਵੱਡੀਆਂ ਵੱਡੀਆਂ ਅਚੀਵਮੈਂਟਸ ਤੁਹਾਡੀ ਝੋਲੀ ਦੇ ਵਿੱਚ ਪੈਂਦੀਆਂ ਰਹਿਣ। ਅਸੀਂ ਇਸੇ ਤਰ੍ਹਾਂ ਹੀ ਜੁੜ ਬੈਠਦੇ ਰਹੀਏ ਤੇ ਤੁਹਾਡੀਆਂ ਨਵੀਆਂ ਨਵੀਆਂ ਪ੍ਰਾਪਤੀਆਂ ਨੂੰ ਡਿਸਕਸ ਕਰਦੇ ਰਹੀਏ।
Thank you ਜੀ।
ਤੇ ਸਾਡੀਆਂ ਢੇਰ ਸਾਰੀਆਂ ਦੁਆਵਾਂ ਤੁਹਾਡੇ ਆਉਣ ਵਾਲੇ ਕੈਰੀਅਰ ਲਈ। ਤੇ ਦੋਸਤੋ, ਜਿਹੜੇ ਦੋਸਤ ਸੋਚਦੇ ਨੇ ਕਿ Non-Veg ਮੁਰਗੇ ਬੱਕਰੇ ਖਾ ਕੇ ਅਸੀਂ ਬਾਡੀ ਬਣਾ ਸਕਦੇ ਹਾਂ ਤੇ ਵੱਡੇ ਜਿਹੜੇ ਹੈਗੇ ਆ weight lifter ਬਣ ਸਕਦੇ ਆ ਜਾਂ ਹੋਰ ਅਚੀਵਮੈਂਟਸ ਲੈ ਸਕਦੇ ਆ, ਉਹਨਾਂ ਲਈ ਇਹ ਜਾਗਦੀ ਜਿਉਂਦੀ ਉਦਾਹਰਨ ਹੈ ਸਰਦਾਰ ਹਰਮਿੰਦਰ ਸਿੰਘ ਜੀ, ਕਿ ਜਿਨ੍ਹਾਂ ਨੇ ਅੱਜ ਤੱਕ ਕਦੇ Non-Veg, ਕੋਈ ਆਂਡਾ ਮੱਛੀ ਵਗੈਰਾ ਕਦੇ ਕੁਝ ਨਹੀਂ ਖਾਧਾ। ਸੋ ਤੁਸੀਂ ਵੀ ਆਪਣੇ ਸੁਪਨਿਆਂ ਨੂੰ ਜਗਾਓ ਤੇ ਇਹਨਾਂ ਵਾਂਗ ਜਿਵੇਂ ਇਹ ਵਗਦੇ ਦਰਿਆ ਬਣੇ ਹੋਏ ਨੇ, ਇਸ ਤਰ੍ਹਾਂ ਵਗਣ ਦਾ ਇੱਕ ਸੰਕਲਪ ਲਓ। ਸੋ ਭਾਜੀ ਕੋਲ ਕਦੇ ਆਪਾਂ ਪਿੰਡ ਵੀ ਜਾ ਕੇ ਤੁਹਾਡੇ ਨਾਲ ਉਸ ਤਰ੍ਹਾਂ ਖੁੱਲੀ ਗੱਲਬਾਤ ਕਰਾਂਗੇ ਪਿੰਡ ਦੇ ਵਿੱਚ ਬੈਠ ਕੇ, ਹਨਾ? ਤੇ ਅੱਜ ਸਮਾਂ ਲਿਆ ਸੀ ਤੁਹਾਡਾ ਬਹੁਤ, ਕਿਉਂਕਿ ਪ੍ਰੋਗਰਾਮ ਦੇ ਵਿੱਚੋਂ ਉਠਾ ਕੇ ਏਦਾਂ ਚੰਗਾ ਨਹੀਂ ਲੱਗਦਾ, ਹਨਾ? ਸੋ ਕਦੇ ਫਿਰ ਮਿਲਾਂਗੇ ਭਾਜੀ, ਬਹੁਤ ਸ਼ੁਕਰੀਆ। ਤੇ ਦੋਸਤੋ, ਮੈਨੂੰ ਵੀ ਇੱਥੇ ਆਗਿਆ ਦਿਓ, ਕਦੇ ਫਿਰ ਸਾਂਝ ਪਾਵਾਂਗੇ। ਕੈਮਰਾਮੈਨ ਸੁਰਜੀਤ ਨਾਲ ਮੈਂ ਹਰਜਿੰਦਰ ਸਿੱਧੂ।